ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਮਕੌਰ ਗੜੀ ਦੀਆਂ ਕੰਧਾਂ ਧਾਹਾਂ ਮਾਰਦੀਆਂ, ਚਮਕੌਰ ਗੜੀ ਦੀਆਂ ਕੰਧਾਂ ਧਾਹਾਂ ਮਾਰਦੀਆਂ। ਚਮਕੌਰ ਗੜੀ ਦੀਆਂ ਕੰਧਾਂ ਧਾਹਾਂ ਮਾਰਦੀਆਂ, ਚਮਕੌਰ ਗੜੀ ਦੀਆਂ ਕੰਧਾਂ ਧਾਹਾਂ ਮਾਰਦੀਆਂ। ਛੱਡ ਗਇਓ ਸੁੰਨੀਆਂ ਲਾਸ਼ਾਂ ਅਜੀਤ ਜੁਝਾਰ ਦੀਆਂ, ਛੱਡ ਗਇਓ ਸੁੰਨੀਆਂ ਲਾਸ਼ਾਂ ਅਜੀਤ ਜੁਝਾਰ ਦੀਆਂ। ਛੱਡ ਗਇਓ ਸੁੰਨੀਆਂ ਲਾਸ਼ਾਂ ਅਜੀਤ ਜੁਝਾਰ ਦੀਆਂ, ਛੱਡ ਗਇਓ ਸੁੰਨੀਆਂ ਲਾਸ਼ਾਂ ਅਜੀਤ ਜੁਝਾਰ ਦੀਆਂ। ਦੋ ਗਜ ਕੱਪੜਾ ਲਾਲਾਂ ਤੇ ਤੁਸੀਂ ਪਾ ਜਾਂਦੇ, ਦੋ ਗਜ ਕੱਪੜਾ ਲਾਲਾਂ ਤੇ ਤੁਸੀਂ ਪਾ ਜਾਂਦੇ। ਦੋ ਗਜ ਕੱਪੜਾ ਲਾਲਾਂ ਤੇ ਤੁਸੀਂ ਪਾ ਜਾਂਦੇ, ਦੋ ਗਜ ਕੱਪੜਾ ਲਾਲਾਂ ਤੇ ਤੁਸੀਂ ਪਾ ਜਾਂਦੇ। ਆਖਰੀ ਫਤਿਹ ਲਾਲਾਂ ਨੂੰ ਬੁਲਾ ਜਾਂਦੇ, ਆਖਰੀ ਫਤਿਹ ਲਾਲਾਂ ਨੂੰ ਬੁਲਾ ਜਾਂਦੇ। ਆਖਰੀ ਫਤਿਹ ਲਾਲਾਂ ਨੂੰ ਬੁਲਾ ਜਾਂਦੇ, ਆਖਰੀ ਫਤਿਹ ਲਾਲਾਂ ਨੂੰ ਬੁਲਾ ਜਾਂਦੇ। ਸਰਹੰਦ ਦੀਆਂ ਦੋ ਕੰਧਾਂ ਧਾਹਾਂ ਮਾਰਦੀਆਂ, ਸਰਹੰਦ ਦੀਆਂ ਦੋ ਕੰਧਾਂ ਧਾਹਾਂ ਮਾਰਦੀਆਂ। ਸਰਹੰਦ ਦੀਆਂ ਦੋ ਕੰਧਾਂ ਧਾਹਾਂ ਮਾਰਦੀਆਂ, ਸਰਹੰਦ ਦੀਆਂ ਦੋ ਕੰਧਾਂ ਧਾਹਾਂ ਮਾਰਦੀਆਂ। ਛੱਡ ਗਇਓ ਸੁੰਨੀਆਂ ਲਾਸ਼ਾਂ ਫਤਿਹ ਜੋਰਾਵਰ ਦੀਆਂ, ਛੱਡ ਗਇਓ ਸੁੰਨੀਆਂ ਲਾਸ਼ਾਂ ਫਤਿਹ ਜੋਰਾਵਰ ਦੀਆਂ। ਛੱਡ ਗਇਓ ਸੁੰਨੀਆਂ ਲਾਸ਼ਾਂ ਫਤਿਹ ਜੋਰਾਵਰ ਦੀਆਂ, ਛੱਡ ਗਇਓ ਸੁੰਨੀਆਂ ਲਾਸ਼ਾਂ ਫਤਿਹ ਜੋਰਾਵਰ ਦੀਆਂ। ਦੋ ਗਜ ਕੱਪੜਾ ਲਾਲਾਂ ਤੇ ਤੁਸੀਂ ਪਾ ਜਾਂਦੇ, ਦੋ ਗਜ ਕੱਪੜਾ ਲਾਲਾਂ ਤੇ ਤੁਸੀਂ ਪਾ ਜਾਂਦੇ। ਦੋ ਗਜ ਕੱਪੜਾ ਲਾਲਾਂ ਤੇ ਤੁਸੀਂ ਪਾ ਜਾਂਦੇ, ਦੋ ਗਜ ਕੱਪੜਾ ਲਾਲਾਂ ਤੇ ਤੁਸੀਂ ਪਾ ਜਾਂਦੇ।
ਆਖਰੀ ਫਤਿਹ ਲਾਲਾਂ ਨੂੰ ਬੁਲਾ ਜਾਂਦੇ, ਆਖਰੀ ਫਤਿਹ ਲਾਲਾਂ ਨੂੰ ਬੁਲਾ ਜਾਂਦੇ। ਆਖਰੀ ਫਤਿਹ ਲਾਲਾਂ ਨੂੰ ਬੁਲਾ ਜਾਂਦੇ, ਆਖਰੀ ਫਤਿਹ ਲਾਲਾਂ ਨੂੰ ਬੁਲਾ ਜਾਂਦੇ। ਠੰਡੇ ਬੁਰਜ ਦੀਆਂ ਕੰਧਾਂ ਧਾਂਹਾਂ ਮਾਰਦੀਆਂ, ਠੰਡੇ ਬੁਰਜ ਦੀਆਂ ਕੰਧਾਂ ਧਾਂਹਾਂ ਮਾਰਦੀਆਂ। ਠੰਡੇ ਬੁਰਜ ਦੀਆਂ ਕੰਧਾਂ ਧਾਂਹਾਂ ਮਾਰਦੀਆਂ, ਠੰਡੇ ਬੁਰਜ ਦੀਆਂ ਕੰਧਾਂ ਧਾਂਹਾਂ ਮਾਰਦੀਆਂ। ਸੁਣ ਜਾਂਦੇ ਦੋ ਗੱਲਾਂ ਮਾਂ ਦੇ ਪਿਆਰ ਦੀਆਂ, ਸੁਣ ਜਾਂਦੇ ਦੋ ਗੱਲਾਂ ਮਾਂ ਦੇ ਪਿਆਰ ਦੀਆਂ। ਸੁਣ ਜਾਂਦੇ ਦੋ ਗੱਲਾਂ ਮਾਂ ਦੇ ਪਿਆਰ ਦੀਆਂ, ਸੁਣ ਜਾਂਦੇ ਦੋ ਗੱਲਾਂ ਮਾਂ ਦੇ ਪਿਆਰ ਦੀਆਂ। 2 ਗਜ ਕੱਪੜਾ ਮਾਤਾ ਤੇ ਤੁਸੀਂ ਪਾ ਜਾਂਦੇ, 2 ਗਜ ਕੱਪੜਾ ਮਾਤਾ ਤੇ ਤੁਸੀਂ ਪਾ ਜਾਂਦੇ। 2 ਗਜ ਕੱਪੜਾ ਮਾਤਾ ਤੇ ਤੁਸੀਂ ਪਾ ਜਾਂਦੇ, 2 ਗਜ ਕੱਪੜਾ ਮਾਤਾ ਤੇ ਤੁਸੀਂ ਪਾ ਜਾਂਦੇ। ਆਖਰੀ ਫਤਿਹ ਮਾਤਾ ਨੂੰ ਬੁਲਾ ਜਾਂਦੇ, ਆਖਰੀ ਫਤਿਹ ਮਾਤਾ ਨੂੰ ਬੁਲਾ ਜਾਂਦੇ। ਆਖਰੀ ਫਤਿਹ ਮਾਤਾ ਨੂੰ ਬੁਲਾ ਜਾਂਦੇ, ਆਖਰੀ ਫਤਿਹ ਮਾਤਾ ਨੂੰ ਬੁਲਾ ਜਾਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।